ਹੈਗੇ ਪਝੱਤਰ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਟਾਇਰ ਨਾਲ ਦੇ ਆ। ਪੱਟੀਆਂ ਮਾਰ ਕੇ ਚੈੱਕ ਕਰਾਈ, ਜੇ ਮਾਡਲ ਵੀਹ ਆ ਤਾਂ ਮਾਰਕਾ ਵੀ ਚੈੱਕ ਕਰ ਲਓ ਟਾਇਰਾਂ ਦਾ, ਸਾਰਾ ਮਾਰਕਾ ਵੀਹ ਦਾ।
ਹੂੰ। ਪਿਓਰ ਪਿਓਰ ਵੀਹ ਮਾਡਲ ਆ ਸਾਰਾ, ਮਾਰਕਾ ਵੀਹ ਦਾ। ਬਾਈ ਸੌ ਘੰਟਾ ਚੱਲਿਆ ਉਹ।
ਸਿਰਫ ਬਾਈ ਸੌ ਘੰਟਾ ਚੱਲਿਆ ਹੋਇਆ ਹੈਗਾ ਤੇ ਸਾਰਾ ਟਰੈਕਟਰ ਕਹਿੰਦੇ ਸੀਲਡ ਹੈ।
ਹੂੰ, ਖੁੱਲਿਆ ਨਹੀਂ ਵਿੱਚੋਂ ਤਾਂ। ਹੂੰ।
ਤੇ ਇਹ ਆ ਗਿਆ ਕਿਰਲੋਸਕਰ ਇੰਜਣ ਦੇ ਵਿੱਚ ਆ ਗਿਆ ਹੈ ਬਾਈ, ਕਰ ਹੀ ਲੈਂਦੇ ਆ ਕਰਾਈ ਪੱਟੀ ਵਿੱਚੋਂ ਚੈੱਕ।
ਹੂੰ। ਖੁੱਲਿਆ ਨਹੀਂ, ਸੀਲਡ ਹੈ ਵੀ ਟਰੈਕਟਰ।
ਇਹ ਵੀ ਟਰੈਕਟਰ ਪੂਰਾ ਸੀਲਡ ਹੈ ਤੇ ਟਾਇਰ ਇਹਦੇ ਵੀ ਹੈਗੇ ਨੇ ਅੱਸੀ ਤੋਂ ਪਚਾਸੀ ਪੈਸੇ। ਦੋ ਹਜ਼ਾਰ ਇੱਕੀ ਮਾਡਲ, ਦੇਖਣ ਨੂੰ ਤਾਂ ਚੌਵੀ ਲੱਗਦਾ,
ਹੂੰ। ਚਾਰ ਕੁ ਸੌ ਘੰਟਾ, ਚਾਰ ਸੌ ਕੁਛ ਚੱਲਿਆ ਹੋਇਆ।
ਚਾਰ ਸੌ ਦੇ ਘੰਟੇ ਦੇ ਕੁਛ ਚੱਲਿਆ ਹੋਇਆ ਹੈਗਾ। ਦੇਖੋ ਵੀ ਹੁੱਕ ਦੇਖੋ, ਇੱਥੋਂ ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਜਦੋਂ ਚੱਲੇ ਚਾਰ ਸੌ ਗਿਆਰਾਂ ਘੰਟੇ ਆ।
ਹੂੰ।
ਤੇ ਲੋ ਵੀ ਸੱਜਣੋ, ਅੱਜ ਆ ਕੇ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਬਰਨਾਲੇ ਦੋ ਮੰਡੀਆਂ ਲੱਗਦੀਆਂ ਨੇ, ਆਪਾਂ ਖੜੇ ਆ ਵੱਡੀ ਮੰਡੀ ਦੇ ਵਿੱਚ ਬਾਈ ਗੁਰਲਾਲ ਕੋਲੇ। ਤੇ ਬਾਈ ਅੱਜ ਲਿਆਇਆ ਚਾਰ ਟਰੈਕਟਰ। ਤੇ ਸਤਿ ਸ਼੍ਰੀ ਅਕਾਲ ਬਾਈ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਅੱਜ?
ਬਸ ਕੀ ਗੱਲ ਆ,
ਚਾਰ ਟਰੈਕਟਰ ਲਿਆਇਓ।
ਪ੍ਰੀਤ ਤੋਂ ਕਰ ਲਓ।
ਪ੍ਰੀਤ ਜਿਹੜਾ ਨਾਭੇ ਬਣਿਆ ਹੈ, ਕਿੰਨਾ ਮਾਡਲ ਆ ਬਾਈ ਇਹ?
ਹੂੰ। ਇਹ ਵੀਹ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਹੈ।
ਹੂੰ।
ਇੰਜਣ ਪੱਖੋਂ ਸਾਰਾ ਕੁਝ ਨਾਲ ਦਾ, ਊਂ ਮਤਲਬ ਕਲਰ ਵਗੈਰਾ ਸਾਰਾ ਕੁਝ ਓਰੀਜਨਲ।
ਨਾਲ ਦੇ ਸਾਰਾ ਕੁਛ। ਚੱਲ ਰੇ ਨਾਲ ਰੇ ਨਾਲ ਹੈ ਸਾਰਾ।
ਟਾਇਰ
ਟਾਇਰ ਨਾਲ ਦੀ ਹੈਗੇ ਪਝੱਤਰ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਟਾਇਰ ਨਾਲ ਦੇ ਆ। ਪੱਟੀਆਂ ਮਾਰ ਕੇ ਚੈੱਕ ਕਰਾਈ, ਜੇ ਮਾਡਲ ਵੀਹ ਆ ਤਾਂ ਮਾਰਕਾ ਵੀ ਚੈੱਕ ਕਰ ਲਓ ਟਾਇਰਾਂ ਦਾ, ਸਾਰਾ ਮਾਰਕਾ ਵੀਹ ਦਾ।
ਹੂੰ। ਪਿਓਰ ਪਿਓਰ ਵੀਹ ਮਾਡਲ ਆ ਸਾਰਾ, ਮਾਰਕਾ ਵੀਹ ਦਾ।
ਰਿੰਬਾ ਰੁੰਬਾ ਦਾ ਵੀ ਟਰੈਕਟਰ ਪੂਰਾ ਸਾਫ਼ ਹੈ, ਮਗਰਾਟਾਂ ਦੇ ਵਿੱਚੋਂ ਵੀ ਚੰਗਾ, ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਹਨਾ।
ਹੂੰ। ਹੂੰ।
ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਆ ਹੁੱਕ ਵਗੈਰਾ ਐਨ ਆ ਜਿਹੜੇ ਪਿੱਛੋਂ ਵੀ ਸਾਰੇ ਮਗਰਾਟ ਮਗਰੂਟਾਂ ਦਾ ਪੇਂਟ ਬਾਰੇ ਸਾਰਾ ਓਰੀਜਨਲ ਹੈ।
ਹੂੰ। ਨਾਲ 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 ਦਾ ਨਾਲ ਦਾ ਸਾਰਾ।
ਇਹ ਚੱਲਿਆ ਕਿੰਨਾ ਹੋਇਆ ਬਾਈ?
ਬਾਈ ਸੌ ਘੰਟਾ ਚੱਲਿਆ ਉਹ।
ਸਿਰਫ ਬਾਈ ਸੌ ਘੰਟਾ ਚੱਲਿਆ ਹੋਇਆ ਹੈਗਾ।
ਹੂੰ।
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦੇ ਚਾਰ ਦਸ ਦਾ
ਚਾਰ ਦਸ ਦਾ ਪੂਰੇ ਚਾਰ ਚ ਬਣ ਜੂ।
ਦੇ ਦਾਂਗੇ।
ਲਓ ਵੀ ਸੱਜਣੋ, ਪੂਰੇ ਚਾਰ ਚ ਬਣ ਜੂਗਾ ਪ੍ਰੀਤ ਸੱਠ ਉਣੰਜਾ। ਤੇ ਇੱਧਰ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਇਹ ਕਿੰਨਾ ਮਾਡਲ ਆ ਬਾਈ?
ਇਹ ਸੱਤ ਹੈ।
ਦੋ ਹਜ਼ਾਰ ਸੱਤ ਮਾਡਲ ਆ। ਪਹਿਲਾਂ ਤਾਂ ਆਪਾਂ ਵਿੱਚੋਂ ਕੰਡੀਸ਼ਨ ਦੇਖ ਲੈਣੇ ਸੱਜਣੋ।
ਹੂੰ। ਸੀਲਡ ਹੈ, ਖੁੱਲਿਆ ਨਹੀਂ ਵਿੱਚੋਂ ਤਾਂ।
ਸਾਰਾ ਟਰੈਕਟਰ ਕਹਿੰਦੇ ਸੀਲਡ ਹੈ।
ਹੂੰ।
ਤੇ ਇਹ ਆ ਗਿਆ ਕਿਰਲੋਸਕਰ ਇੰਜਣ ਦੇ ਵਿੱਚ ਆ ਗਿਆ ਹੈ ਬਾਈ।
ਹੂੰ।
ਤੇ ਇਹਦੇ ਟਾਇਰ ਹੈਗੇ ਨੇ
ਹੈਗੇ ਅੱਸੀ ਕੁ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ ਟਾਇਰ ਹੈਗੇ ਨੇ, ਬਾਕੀ ਸਾਰਾ ਇੱਥੋਂ ਪੇਂਟ ਪੂੰਟ ਦਾ ਸਾਰਾ ਓਰੀਜਨਲ
ਚਾਰੇ ਟਾਇਰ ਹੈਗੇ ਨੇ। ਹਾਂ, ਬਾਕੀ ਰਹਿਣਾ ਇਕੱਲੇ ਇੱਕ ਤਾਂ ਰਿੰਬਾਂ ਦੇ ਘੇਰੋ ਨੇ ਪਿਛਲਿਆਂ ਦੇ।
ਆਹ ਚੀਜ਼ਾਂ ਤੋਂ ਹੋਏ ਹੋਏ ਨੇ ਸੱਜਣੋ।
ਹਾਂ,
ਆਹ ਚੀਜ਼ ਆ ਜਿਹੜੇ ਘੇਰੇ ਹੋਏ ਹੋਏ ਨੇ ਜਾਂ ਹੋਏ ਹੋਏ ਨੇ ਮਗਰਾਟਾਂ ਦੀ ਆਹ ਸਾਈਡ, ਦੋਨੇ ਸਾਈਡਾਂ ਮਗਰਾਟ ਹੋਈਆਂ ਨੇ।
ਇੱਕ ਇੱਕ ਮਗਰਾਟਾਂ ਸਾਈਡ ਸਾਈਡਾਂ ਹੋਈਆਂ ਨੇ।
ਵੀ ਜਿੰਨੀ ਵੀ ਚੀਜ਼ ਹੋਊਗੀ ਆਪਾਂ ਦੱਸ ਕੇ, ਬਾਈ ਕਹਿੰਦਾ ਵੀ ਦੱਸ ਕੇ ਦਵਾਂਗੇ।
ਹੂੰ। ਬਾਕੀ ਰਹਿਣ ਵਾਲਾ
ਬਾਕੀ ਸਾਰਾ ਓਰੀਜਨਲ ਆ, ਬਾਡੀ ਪੱਖੋਂ ਸੋ ਪੱਖੋਂ ਸਾਰਾ ਓਰੀਜਨਲ ਆ।
ਇੱਕ ਹਿੱਸੇ ਤੇ ਹੋਇਆ ਮੂਹਰੇ ਉੱਤੇ।
ਆਹ ਮਾੜਾ ਜਿਹਾ ਹਿੱਸੇ ਤੇ ਹੋਇਆ ਹੋਇਆ ਉਰੋਂ ਵੀ, ਮਤਲਬ ਬਾਈ ਕਹਿੰਦਾ ਵੀ ਜਿੰਨਾ ਹੋਊਗਾ ਆਪਾਂ ਪਹਿਲਾਂ ਹੀ ਦੱਸ ਦਈਏ।
ਹੂੰ।
ਤੇ ਦੋ ਹਜ਼ਾਰ ਸੱਤ ਮਾਡਲ ਆ।
ਹੂੰ।
ਤੇ ਬਾਈ ਇਹਦੀ ਡਿਮਾਂਡ ਕੀ ਆ?
ਇਹ ਦੇਵਾਂਗੇ ਦੋ ਲੱਖ ਤੇ ਅੱਸੀ ਹਜ਼ਾਰ ਦਾ ਲਾਸਟ।
ਲੋ ਸੱਜਣੋ, ਦੋ ਲੱਖ ਅੱਸੀ ਹਜ਼ਾਰ ਦਾ ਲਾਸਟ ਦੇਣਗੇ, ਡਿਮਾਂਡ ਦਾ ਤਿੰਨ ਲੱਖ ਦਸ ਹਜ਼ਾਰ ਰੁਪਇਆ। ਬਾਈ ਨੇ ਤੀਹ ਹਜ਼ਾਰ ਪਹਿਲਾਂ ਹੀ ਡਿਸਕਾਊਂਟ ਕਰਤਾ।
ਹੂੰ।
ਤੇ ਇੱਧਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਇਹ ਗਿਆਰਾਂ ਮਾਡਲ ਤੇ ਪਟਿਆਲੇ ਦਾ ਨੰਬਰ ਆ ਗਿਆ ਨਾ ਬਾਈ, ਪੰਜਾਬ ਦਾ, ਲੁਧਿਆਣੇ ਦਾ ਨੰਬਰ ਆ ਗਿਆ ਪੀ ਵੀ ਦਸ।
ਇਹ ਗਿਆਰਾਂ ਮੰਨ ਹੂੰ। ਲੁਧਿਆਣਾ ਲੁਧਿਆਣਾ। ਇਹ ਵੀ ਦਸ।
ਤੇ ਇਹਦੇ ਇਹਦੇ ਵੀ ਆਪਾਂ ਮਾੜੇ ਵਿੱਚੋਂ ਕੰਡੀਸ਼ਨ ਚੈੱਕ ਕਰ ਹੀ ਲੈਂਦੇ ਆ। ਕਰਾਈ ਪੱਟੀ ਵਿੱਚੋਂ ਚੈੱਕ।
ਲੁਧਿਆਣੇ ਸੀਲਡ ਹੈ ਵੀ ਟਰੈਕਟਰ।
ਇਹ ਵੀ ਟਰੈਕਟਰ ਪੂਰਾ ਸੀਲਡ ਹੈ ਤੇ ਟਾਇਰ ਇਹਦੇ ਵੀ ਹੈਗੇ ਨੇ ਅੱਸੀ ਤੋਂ ਪਚਾਸੀ ਪੈਸੇ ਹਨਾ, ਪਿਛਲੇ ਹੈਗੇ ਨੇ ਸੱਤਰ ਪੈਸੇ।
ਹੂੰ, ਪਹਿਲੇ ਸੱਤਰ ਕੁ ਪੈਸੇ ਨੇ। ਹੂੰ।
ਮਗਰਾਟਾਂ ਮਗਰੂਟਾਂ ਦਾ ਵੀ ਚੰਗਾ, ਵਿੱਚੋਂ ਰਿੰਬਾਂ ਰੂੰਬਾਂ ਦਾ ਵੀ ਸਾਰਾ ਚੰਗਾ, ਸਤਰੀ ਚੰਗੀ ਲੱਗੀ ਹੋਈ ਆ, ਸਾਰਾ ਕੁਝ ਓਰੀਜਨਲ ਆ।
ਰੇ ਨਾਲ ਸਾਰਾ ਦਾ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਕਿੰਨਾ ਕੁ ਚੱਲਿਆ ਹੋਊਗਾ?
ਚੱਲਿਆ ਤਾਂ ਪੰਤਾਲੀ ਛਿਆਲੀ ਸੌ ਘੰਟਾ।
ਪੰਤਾਲੀ ਛਿਆਲੀ ਸੌ ਘੰਟਾ। ਤੇ ਬਈ ਇਹਦੀ ਡਿਮਾਂਡ ਕੀ ਹੈ?
ਤਿੰਨ ਸੱਤਰ ਦਾ।
ਤਿੰਨ ਸੱਤਰ। ਲਓ ਵੀ ਡਿਮਾਂਡ ਤਾਂ ਹੈਗੀ ਸੀ ਤਿੰਨ ਨੱਬੇ ਤੇ ਬਾਈ ਨੇ ਵੀਹ ਹਜ਼ਾਰ ਇਹਦੇ ਵਿੱਚੋਂ ਡਿਸਕਾਊਂਟ ਕਰਤਾ, ਤੇ ਜਿਹਨੇ ਵੀ ਲੈਣਾ ਕਰ ਲਿਓ ਸੰਪਰਕ। ਤੇ ਇੱਧਰ ਖੜਾ ਬਾਈ ਆਹ, ਇਹ ਕਿੰਨਾ ਮਾਡਲ ਹੈ?
ਇਹ ਇੱਕੀ ਮਾਡਲ।
ਦੋ ਹਜ਼ਾਰ ਇੱਕੀ ਮਾਡਲ, ਦੇਖਣ ਨੂੰ ਤਾਂ ਚੌਵੀ ਲੱਗਦਾ,
ਹੂੰ। ਚਾਰ ਕੁ ਸੌ ਘੰਟਾ, ਚਾਰ ਸੌ ਕੁਛ ਚੱਲਿਆ ਵਾ।
ਚਾਰ ਸੌ ਦੇ ਘੰਟੇ ਦੇ ਕੁਛ ਚੱਲਿਆ ਹੋਇਆ ਹੈਗਾ, ਫਿਰ ਤਾਂ ਸਾਰਾ ਓਰੀਜਨਲ ਹੀ ਹੈ।
ਹੂੰ ਹੂੰ ਹੂੰ
ਤੇ ਪੱਟੀਆਂ ਚੈੱਕ ਕਰਾ ਦੇ ਸਾਰੇ ਪਾਸਿਓਂ। ਆ ਆ ਦੇਖੋ ਮਗਰਾਟ ਜਿੱਥੇ ਵਧੀਆ ਚੜੇ ਹੋਏ ਨੇ ਤੇ ਚਾਰ ਸੌ ਕੁਛ ਘੰਟੇ ਚੱਲਿਆ ਹੋਇਆ। ਪਿੱਛੋਂ ਵੀ ਦਿਖਾਈ ਕੰਡੀਸ਼ਨ ਲਾ, ਦੇਖੋ ਵੀ ਹੁੱਕ ਦੇਖੋ, ਇੱਥੋਂ ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਜਦੋਂ ਚੱਲੇ ਚਾਰ ਸੌ ਗਿਆਰਾਂ ਘੰਟੇ ਆ।
ਹੂੰ।
ਤੇ ਇਹਦੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ
ਇਹ ਦੇਵਾਂਗੇ ਛੇ ਸੱਠ ਦਾ।
ਛੇ ਸੱਠ ਦਾ, ਸਾਢੇ ਛੇ ਚ ਬਣ ਜੂ।
ਕਰ ਦਾਂਗੇ ਮਾਨਤਾਨ ਬਾਅਦ।
ਲਓ ਵੀ ਸੱਜਣੋ, ਪੂਰੇ ਸਾਢੇ ਛੇ ਲੱਖ ਚ ਬਣ ਜੂ ਇੱਕੀ ਮਾਡਲ ਟਰੈਕਟਰ। ਤੇ ਇੱਕ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਬੋਲੀ।
ਨੜਿਨਵੇਂ ਇੱਕ ਬਵੰਜਾ
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਪਝੱਤਰ ਤਿੰਨ ਇਕੱਤੀ।
ਅੱਜ ਤਾਂ ਬਾਈ ਆਏ ਹੋਏ ਸੀ ਬਰਨਾਲੇ ਟਰੈਕਟਰ ਮੰਡੀ 'ਚ। ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲਾਉਣਾ ਤਾਂ ਬਾਈ ਦਾ ਪਿੰਡ ਫਰਵਾਹੀ ਆ ਤੇ ਨੰਬਰ ਜਿਹੜਾ ਟਾਈਟਲ 'ਚ ਚੱਲੀ ਜਾਂਦਾ ਤਾਂ ਕਰ ਲਿਓ ਸੰਪਰਕ।